ਇੱਕ ਵਾਰੀ ਤਾਰੀ ਮੰਨ ਫੋਲਕੇ ਤਾਰੀ ਮੰਨ ਕਿਤਾਸ ਸਿੰਘ ਨੂੰ ਕਿਸ ਮੁਚੀ ਦੀ ਸਾਰਾ ਸਤਿਕਾਰ ਕਰਦੇ ਤੇ ਜੀ ਆਇਆਂ ਕਹਿੰਦੀ ਹੈ ਥੈਂਕ ਯੂ ਆਪਾਂ ਦਾ ਤੇ ਬਾਕੀ ਵੀ ਵਾਹ ਇਹ ਇਹ ਸਾਰੇ ਸਾਡੇ ਸ਼ਹੀਦਾਂ ਦੀ ਬਦੌਲਤ ਹੈ ਜੀ ਜੇ ਜੀ ਆਪੀ ਆਜ਼ਾਦੀ ਨਾਲ ਜੀ ਰਹੇ ਆ ਤੇ ਸੁੱਖ ਦੀ ਨੀਂਦ ਸੌਂਦੇ ਆ ਮਾਤ ਤੀਆਂ ਚੋਟਾ ਤੇ ਆ ਭਗਤ ਸਿੰਘ ਦੀ ਫੋਟੋ ਕਿਉਂ ਨਹੀਂ ਛਪਦੀ ਲੋਟ